ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ। ਜ਼ੋਰਦਾਰ ਤਾੜੀਆਂ। ਉਹਨਾਂ ਵਾਸਤੇ ਹੀ ਨੁਕਸਾਨ ਆ ਜਿਹੜੇ ਨਹੀਂ ਆਉਂਦੇ। ਕਈ ਗੱਲਾਂ ਨਵੀਆਂ ਨਵੀਆਂ ਸਾਨੂੰ ਹਰ ਵਾਰੀ ਸੁਣਨ ਵਾਸਤੇ ਮਿਲਦੀਆਂ ਹੈ। ਉਹ ਗੱਲਾਂ ਜਿਹੜੀਆਂ ਤੁਸੀਂ ਪਹਿਲਾਂ ਕਦੇ ਕਿਸੇ ਮੀਟਿੰਗ ਵਿੱਚ ਨਹੀਂ ਸੁਣੀਆਂ ਹੋਣਗੀਆਂ। ਅੱਜ ਦੀ ਇਸ ਪ੍ਰੋਗਰਾਮ ਤੋਂ ਪਹਿਲਾਂ ਮੈਂ ਸਾਡੇ ਵਿੱਚ ਰੋਹਿਤ ਜੀ ਨੇ, ਅੰਸ਼ੂ ਮਿਸ਼ਰਾ ਜੀ ਨੇ ਤੇ ਇਹਨਾਂ ਦੀ ਟੀਮ, ਜਿਨ੍ਹਾਂ ਦੀ ਸਾਨੂੰ ਹਰ ਵੇਲੇ ਸਪੋਰਟ ਰਹਿੰਦੀ ਹੈ, ਅਸੀਂ ਬੜੀ ਦਲੇਰੀ ਨਾਲ ਇਸ ਆਪਣੇ ਹਸਪਤਾਲ ਵਿੱਚ ਆ ਜਾਂਦੇ ਹਾਂ। ਪਿੱਛੇ ਜੇ ਕੁਝ ਦਿਨ ਪਹਿਲਾਂ ਹੀ ਸਾਡੇ ਕਿਸੇ ਮੈਂਬਰ ਦੀ ਮਦਰ ਨੂੰ ਪ੍ਰੋਬਲਮ ਹੋਈ, ਸਾਨੂੰ ਇੱਥੇ ਆਉਣਾ ਪਿਆ। ਜੋ ਇਹਨਾਂ ਨੇ ਸਾਡਾ ਰਿਗਾਰਡ ਮਾਨ ਕੀਤਾ, ਅਸੀਂ ਤੁਹਾਨੂੰ ਉਹ ਦੱਸ ਨਹੀਂ ਸਕਦੇ। ਕੁਝ ਗੱਲਾਂ ਹੁੰਦੀਆਂ ਜਿਹੜੀਆਂ ਭੁਲਾਈਆਂ ਨਹੀਂ ਜਾ ਸਕਦੀਆਂ।
ਦੇਖਦੇ ਹਾਂ ਕਿ ਕਾਮਨ ਐਮਰਜੈਂਸੀਜ਼ ਕਾਮਨ ਐਮਰਜੈਂਸੀਜ਼ ਤੋਂ ਬਾਅਦ ਹੁੰਦਾ ਬਾਈਸਟੈਂਡਰ। ਸੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਪਰਸਨ ਜਦੋਂ ਕਿਸੇ ਨੂੰ ਇੱਕ ਐਮਰਜੈਂਸੀ ਹੁੰਦੀ ਹੈ, ਉਹ ਬੰਦਾ ਹੁੰਦਾ ਜੋ ਉਹਦੇ ਨਾਲ ਖੜਾ, ਠੀਕ ਹੈ, ਕਿਉਂਕਿ ਉਹ ਟਾਈਮ ਜਿਹੜਾ ਬਹੁਤ ਇੰਪੋਰਟੈਂਟ ਹੈ ਹਰ ਇੱਕ ਐਮਰਜੈਂਸੀ ਦੇ ਵਿੱਚ। ਸਭ ਤੋਂ ਪਹਿਲਾਂ ਕੀ ਹੁੰਦਾ ਹੈ, ਜੋ ਅਸੀਂ ਅ, ਇੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਜਿਹੜਾ ਵੀ ਪੇਸ਼ੈਂਟ ਐਮਰਜੈਂਸੀ ਦੇ ਵਿੱਚ ਹੁੰਦਾ ਹੈ ਜਾਂ ਜਿਹੜਾ ਉਹਦਾ ਫਸਟ ਰਿਸਪੌਂਡੈਂਟ ਹੁੰਦਾ ਹੈ, ਉਹ ਪਹਿਲਾਂ ਘਬਰਾ ਜਾਂਦੇ ਹੈ ਨਾ ਕਿ ਇਹ ਕੀ ਹੋ ਗਿਆ। ਉਹ ਇਸ ਕਰਕੇ ਹੁੰਦਾ ਕਿਉਂਕਿ ਸਟੈਪ ਵਾਈਜ਼ ਐਕਸ਼ਨ ਲੈਣਾ ਜਿਹੜਾ ਹੈ, ਉਹ ਬਹੁਤ ਜ਼ਰੂਰੀ ਹੈ ਐਮਰਜੈਂਸੀ ਦੇ ਵਿੱਚ। ਤੇ ਜਦੋਂ ਅਸੀਂ ਉਹਨੂੰ ਸਟੈਪ ਵਾਈਜ਼ ਇੱਕ ਚੀਜ਼ ਨੂੰ ਦੇਖਾਂਗੇ, ਸਾਡੇ ਮਾਈਂਡ 'ਚ ਇੱਕ ਸਟਰਕਚਰ ਬਣਿਆ ਹੋਇਆ ਹੈਗਾ ਕਿ ਹਾਂ, ਅਸੀਂ ਇੱਕ ਪਹਿਲਾਂ ਆਹ ਕਰਨਾ, ਫਿਰ ਇਹ ਕਰਨਾ, ਫਿਰ ਇਹ ਕਰਨਾ ਹੈ, ਤੇ ਉਸ ਦੇ ਨਾਲ ਸਾਡੇ ਮਾਈਂਡ 'ਚ ਕਨਫਿਊਜ਼ਨ ਨਹੀਂ ਹੁੰਦੀ। ਤੇ ਜਿੰਨਾ ਉਹਨੂੰ ਅਸੀਂ ਪ੍ਰੈਕਟਿਸ ਕਰੀ ਜਾਵਾਂਗੇ ਹਰ ਇੱਕ ਪੇਸ਼ੈਂਟ ਦੇ ਵਿੱਚ ਜਾਂ ਕਿਸੇ ਨਾ ਕਿਸੇ ਦੇ ਵਿੱਚ, ਉਨੀ ਸਾਨੂੰ ਉਹਦੇ ਵਿੱਚ ਕੀ ਮਹਾਰਤ ਹਾਸਲ ਹੋਏਗੀ, ਅਸੀਂ ਓਨੇ ਕੌਨਫੀਡੈਂਟਲੀ ਉਹਨੂੰ ਹੈਂਡਲ ਕਰਾਂਗੇ। ਜਿਸ ਤਰ੍ਹਾਂ ਸਰ ਨੇ ਕਿਹਾ ਕਿ ਹੁਣੇ ਕਿ ਰੋਡ ਟ੍ਰੈਫਿਕ ਐਕਸੀਡੈਂਟ, ਤੁਸੀਂ ਕਿੰਨੀ ਵਾਰੀ ਦੇਖਿਆ ਹੋਏਗਾ ਰੋਡ ਟ੍ਰੈਫਿਕ ਐਕਸੀਡੈਂਟ ਹੁੰਦਾ ਹੈ ਐਂਡ ਕਿੰਨੇ ਲੋਕ ਆਸ-ਪਾਸ ਖੜੇ ਹੁੰਦੇ, ਪਰ ਕਰ ਕੋਈ ਕੁਛ ਨਹੀਂ ਰਿਹਾ ਹੁੰਦਾ। ਜਾਂ ਉਹਨੂੰ ਮੂਵਮੈਂਟ ਕਿੱਦਾਂ ਕਰਨੀ ਹੈ, ਉਹਨੂੰ ਸਟੇਬਲ ਕਿੱਦਾਂ ਕਰਨਾ, ਉਹਨੂੰ ਹਸਪੀਟਲ ਲੈ ਕੇ ਜਾਣਾ ਹੈ। ਹਰ ਚੀਜ਼ 'ਚ ਆਪਣਾ ਇੱਕ ਇੱਕ ਸਟਰਕਚਰ ਹੈ, ਇੱਕ ਵੇ ਹੈ ਜਿਹਨੂੰ ਅਸੀਂ ਉਹਨੂੰ ਅਪਰੋਚ ਕਰਨਾ। ਹੁਣ ਅੱਜ ਜੋ ਅਸੀਂ ਪਹਿਲਾ ਇਹਦੇ ਵਿੱਚ ਕਰ ਰਹੇ ਹਾਂ, basic life support. Basic life support ਦਾ ਮਤਲਬ ਕਿ ਬੇਸਿਕ ਲਾਈਫ ਸਪੋਰਟ 'ਚ ਦੋ ਚੀਜ਼ਾਂ ਆਉਂਦੀਆਂ, ਇੱਕ ਬਰੀਥਿੰਗ ਤੇ ਦੂਜੀ ਸਰਕੂਲੇਸ਼ਨ। ਜਦੋਂ ਪੇਸ਼ੈਂਟ ਕੋਲ ਬਰੀਥਿੰਗ ਨਹੀਂ ਹੈ, ਪੇਸ਼ੈਂਟ ਦੀ ਸਰਕੂਲੇਸ਼ਨ ਬੰਦ ਹੋ ਗਈ ਹੈ, ਉਦੋਂ ਅਸੀਂ ਕੀ ਕਰਨਾ? ਮੀਨਸ ਕਿ ਜਦੋਂ ਪੇਸ਼ੈਂਟ ਨੂੰ ਕਾਰਡੀਅਕ ਅਰੈਸਟ ਹੋ ਗਿਆ, ਠੀਕ ਹੈ। ਇਹ ਚੀਜ਼ ਜੋ ਸੀਪੀਆਰ, ਇਹਦੇ ਵਿੱਚ ਤੁਹਾਨੂੰ ਸੀਪੀਆਰ ਤੇ ਬਰੀਥਿੰਗ ਟੈਕਨੀਕਸ ਪਤਾ ਲੱਗਣਗੀਆਂ। ਸੋ ਸੀਪੀਆਰ ਕਿੱਦਾਂ ਦੇਣਾ ਤੇ ਕਦੋਂ ਦੇਣਾ, ਉਹਨੂੰ ਰੈਕਗਨਾਈਜ਼ ਕਿ ਪਹਿਲੀ ਗੱਲ ਉਹਨੂੰ ਰੈਕਗਨਾਈਜ਼ ਕਿੱਦਾਂ ਕਰਨਾ, ਰੈਕਗਨਾਈਜ਼ ਕਰਕੇ ਇਹ ਦੇਖਣਾ ਕਿ ਹਾਂ, ਇਹਨੂੰ ਸੀਪੀਆਰ ਦੀ ਲੋੜ ਵੀ ਹੈ ਕਿ ਨਹੀਂ ਹੈ, ਠੀਕ ਹੈ। ਜੇ ਸੀਪੀਆਰ ਦੇਣਾ ਤਾਂ ਕਿੱਦਾਂ ਦੇਣਾ, ਜੇ ਸੀਪੀਆਰ ਦਿੰਦੇ ਨਾਲ ਨਾਲ ਉਹਨੂੰ ਆਕਸੀਜਨੇਟ ਕਰਨਾ, ਉਹ ਕਿੱਦਾਂ ਕਰਨਾ। ਇਹ ਇੱਕ ਟੈਕਨੀਕ ਹੈ ਤੇ ਇਹ ਟੈਕਨੀਕ ਵੀ ਜਿਹੜੀ ਹੈ ਹੌਲੀ ਹੌਲੀ ਪ੍ਰੈਕਟਿਸ ਦੇ ਨਾਲ ਸਾਰਿਆਂ ਨੂੰ ਆ ਜਾਂਦੀ ਹੈ। ਹੁਣ ਇਹਦਾ ਫਾਇਦਾ ਕੀ ਹੈ ਤੇ ਇਹਦੇ ਇਹਨੂੰ ਅਸੀਂ ਕਿਉਂ ਟੀਚ ਕਰ ਰਹੇ ਹਾਂ, ਉਹ ਅਸੀਂ ਦੇਖਾਂਗੇ। ਪਹਿਲੀ ਚੀਜ਼ ਹੈ basic life support. Basic life support means ਇਹਨੂੰ ਅਸੀਂ ਦੂਸਰਾ ਵਰਡ ਯੂਜ਼ ਕਰਦੇ ਹਾਂ ਕਾਰਡੀਓ ਪਲਮਨਰੀ ਰੀਸਸਿਟੇਸ਼ਨ, ਠੀਕ ਹੈ। Cardio means heart, pulmonary means breathing, ਠੀਕ ਹੈ। ਰੀਸਸਿਟੇਸ਼ਨ ਮੀਨਸ ਉਹਨੂੰ ਦੁਬਾਰਾ ਰਿਵਾਈਵ ਕਿੱਦਾਂ ਕੀਤਾ ਜਾਏ ਜੇ ਕਿਸੇ ਕੋਲ ਜੇ ਕੋਈ ਨਹੀਂ ਬਰੀਥ ਕਰ ਰਿਹਾ, ਉਹਦੀ ਪਲਸ ਨਹੀਂ ਚੱਲ ਰਹੀ।